ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੜਿਆਲੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਤੇ ਗੱਲਬਾਤ ਕਰ ਲਈ ਨਾ, ਭੋਲਾ ਰਾਮ ਕੋਲੇ ਫੇਰ ਪਹੁੰਚ ਚੁੱਕੇ ਆ ਇੱਕ ਵਾਰੀ। ਤਿੰਨੇ ਜਰਸੀਆਂ ਬਾਈ ਅੱਜ ਫੇਰ ਲੈ ਕੇ ਆਇਆ ਤੇ ਤਿੰਨੇ ਚੰਗੀ ਕੁਆਲਿਟੀ ਦੇ ਨੇ। ਦੋ ਤਾਜ਼ੀਆਂ ਸੂਈਆਂ, ਇੱਕ ਪੰਜਾਬ ਵਾਲੀ ਆ ਜਰਸੀ, ਬਹੁਤ ਵੱਡੇ ਵਜੂਦ ਵਾਲੀ ਅਸਲ ਜਰਸੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਦੋ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਦਿਖਾ ਦਾਂਗੇ। ਰੇਟ ਬਾਈ ਦਾ ਬਿਲਕੁਲ ਜਾਇਜ਼ ਜਿਹਾ ਹੀ ਹੁੰਦਾ ਤੇ ਆਪਾਂ ਖਿੱਚਵਾਂ ਜਿਹਾ ਰੇਟ ਹੀ ਕਰਾਵਾਂਗੇ। ਆ ਜਾ ਭੋਲੇ ਫਿਰ।
ਹੋਰ ਬਾਈ?
ਕਿਵੇਂ ਆ?
ਹਾਂ, ਠੀਕ ਆ, ਵਧੀਆ ਬਾਈ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਵੀਰੇ।
ਕਿਵੇਂ ਰਿਹਾ ਕੰਮ ਫਿਰ?
ਬਹੁਤ ਵਧੀਆ, ਟੌਪ ਦਾ ਰਿਹਾ ਬਾਈ।
ਘੈਂਟ ਰਿਹਾ?
ਹਾਂ, ਘੈਂਟ ਰਿਹਾ ਜੀ।
ਠੀਕ ਹੈ ਗੱਲ, ਨੰਬਰ ਬੋਲ ਤੇਰਾ।
ਨੰਬਰ ਜੀ 81460 ਜੀ, 32847 ਜੀ।
81460।
32847।
ਮੰਡੀ ਜਾਣ ਨਾਲੋਂ ਲੋਟ ਰਿਹਾ?
ਹਾਂ, ਮੰਡੀ ਜਾਣ ਨਾਲੋਂ ਲੋਟ ਰਿਹਾ ਬਾਈ। ਹੈ ਨਾ, ਬਹੁਤ ਵਧੀਆ ਹੋਇਆ ਬਾਈ।
ਠੀਕ ਹੈ ਗੱਲ। ਹਾਂ, ਤੇ ਬਾਕੀ ਇੱਕ ਗੱਲ ਦੱਸ ਦੇਣਾ, ਮੰਡੀ ਵੀ ਆਪਦੀ ਜਗ੍ਹਾ ਤੇ ਸਹੀ ਆ ਬਿਲਕੁਲ, ਤੇ ਸਾਡਾ ਕੰਮ ਵੀ ਅਸੀਂ ਕਹਾਂਗੇ ਵੀ ਸਾਨੂੰ ਤਾਂ ਠੀਕ ਹੀ ਲੱਗਦਾ ਨਾ।
ਹਾਂ, ਬਾਕੀ ਮੰਡੀ ਨਾਲੋਂ ਠੀਕ ਆ ਕੰਮ ਵੀ ਬਾਈ, ਘਰ ਵਰਗੀ ਰੀਸ ਨਹੀਂ ਹੈਗੀ।
ਠੀਕ ਆ। ਹਾਂ, ਤੇ ਬਾਕੀ ਹਰੇਕ ਸੱਜਣ ਦੀ ਯਾਰ ਆਪੋ ਆਪਦੀ ਸਮਝ ਹੁੰਦੀ ਆ, ਹਨਾ ਭੋਲੇ?
ਹਾਂ, ਆਪਦੀ ਆਪਦੀ ਸਮਝ ਆਉਂਦੀ ਹੈ ਜੀ।
ਸ਼ੁਰੂਆਤ ਆ ਵੱਛੀ ਤੋਂ ਕਰ ਲਈਏ, ਤਾਜੀ ਤੋਂ।
ਹਾਂਜੀ, ਤਾਜੀ ਤੋਂ ਕਰ ਲਓ ਜੀ।
ਆ ਮਾਰ ਗਈ ਆਰਡਰ ਕੁਆਲਿਟੀ ਤੇ ਕੈਮਰਾ, ਕੱਦ ਕੁੱਦ ਚੈੱਕ ਕਰਾ ਦੀ। ਕੱਦ ਵੱਛੀ ਦਾ ਆ ਗਿਆ ਚੰਗਾ। ਤੋਰ ਭੋਲੇ ਖੋਲ ਕੇ। ਸੂਆ ਕਿਹੜਾ ਸੂੰਦੀ ਆ ਬਾਈ?
ਸੂਆ ਪਹਿਲਾ ਜੀ।
ਪਹਿਲਾ।
ਹਾਂਜੀ, 2 ਦੰਦ ਵੱਛੀ ਹੈ ਜੀ ਮੂੰਹੋਂ।
ਆ ਦੋ ਦੰਦ ਆ, ਵੈਰੀ ਗੁੱਡ ਯਾਰ।
ਹਾਂਜੀ ਹਾਂਜੀ, ਦੁੱਗੀ ਹੈ ਜੀ ਮੂੰਹੋਂ। ਹਾਂਜੀ
ਆ ਦੰਦਾਂ 'ਚ ਆ ਗਈ ਦੋ ਦੰਦ। ਇਹਨੂੰ ਮੈਂ ਇਹ ਕਹੂੰਗਾ ਵੀ 80% ਜਰਸੀ ਚ ਆਉਂਦੀ ਆ, ਹਨਾ?
ਹਾਂਜੀ, ਜਰਸੀ ਜੀ 80%।
ਹਾਂ, 20% ਹਲਕਾ ਕ੍ਰੋਸ ਚ ਆਊਗੀ, ਕਿਉਂਕਿ ਆਪਾਂ ਜੈਨੂਅਨ ਗੱਲ ਹੀ ਦੱਸਾਂਗੇ ਜਿੰਨੀ ਹੈਗੀ।
ਹਾਂ
ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼, ਦੰਦ ਆ ਗਈ ਦੋ, ਤੇ ਕੱਦ ਇਹਦਾ ਸੱਜਣੋਂ ਆ ਗਿਆ ਜਿੱਦਾਂ HF ਵੱਛੀਆਂ ਨੂੰ ਕੱਦ ਲੱਗਿਆ ਹੁੰਦਾ, ਉਦਾਂ ਦਾ ਕੱਦ ਆ ਗਿਆ ਦੋ ਦੰਦ ਵੱਛੀ ਦਾ, ਕਿਉਂਕਿ ਇਹਦੀ ਉਮਰ ਛੋਟੀ ਹੈ ਹਲੇ, 2.5 ਕੁ ਸਾਲਾਂ ਦੀ ਮਸਾਂ ਹੋਊਗੀ ਇਹ।
ਹਾਂ, ਸੂਈ ਨੂੰ ਅੱਜ ਚੌਥਾ ਦਿਨ ਹੈ ਜੀ।
ਕੈ ਦਿਨ ਹੋ ਗਏ ਸੂਈ ਨੂੰ ਬਾਈ? ਚੌਥਾ ਦਿਨ।
ਹਾਂਜੀ ਹਾਂ, ਬਿਲਕੁਲ ਠੰਡੀ।
ਸੁਭਾਅ ਦੀ ਠੰਡੀ ਹੈ ਯਾਰ, ਤੁਰੀ ਜਾਂਦੀ ਵੀ ਚਗਾਲਾ ਕਰੀ ਜਾਂਦੀ ਹੈ ਨਾ।
ਹਾਂ ਹਾਂ, ਬਿਲਕੁਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਜਾਵੇ।
ਠੀਕ ਹੈ ਗੱਲ। ਗਰਮ ਗੁਰਮ ਵਾਲਾ ਸੀਨ ਤਾਂ ਨਹੀਂ?
ਬਿਲਕੁਲ ਨਹੀਂ ਜੀ, ਬਿਲਕੁਲ ਐਨ ਓਕੇ, ਠੰਡੀ ਹੈ ਜੀ।
ਠੀਕ ਹੈ ਗੱਲ। ਹਾਂ, ਤੇ ਥਣਾ ਥੁਣਾ ਤੇ ਜੇ ਮਰਜ਼ੀ ਹੱਥ ਲਾਈ ਜਾ, ਬਾਈ ਕਹਿੰਦਾ ਉਹ ਸਿਸਟਮ ਨਹੀਂ ਗਰਮ ਵਾਲਾ, ਹਨਾ?
ਹਾਂ ਹਾਂ ਹਾਂ, ਨਾ ਬਿਲਕੁਲ ਠੰਡੀ ਹੈ ਜੀ।
ਕਿੰਨੀ ਕੁ ਬੌਲੀ ਆ ਇਹਦੇ ਕੋਲੇ
ਬੋਲੀ ਹੁਣ ਉਹ 14 ਕਿਲੋ ਜੀ ਤਿਆਰ।
ਹੈਗੀ ਆ?
ਹਾਂਜੀ, ਦੁੱਧ 15 14 ਕਿਲੋ ਆ, ਆਹ 15 ਕਿਲੋ ਆ, ਪਰ ਆਪਾਂ 14 ਕਹਿ ਕੇ ਦੇਵਾਂਗੇ, ਚਬਾ ਕੇ ਦੇਵਾਂਗੇ ਵੀਰ ਜੀ।
ਚਬਾ ਦਾਂਗੇ। ਕੈ ਦਿਨ ਦੀ ਸੂਈ ਦੱਸਿਆ?
ਅੱਜ ਚੌਥਾ ਦਿਨ ਹੈ ਜੀ।
ਚੌਥਾ ਦਿਨ। 15 ਚਬਾ ਦਾਂਗੇ ਭੋਲੇ?
ਹਾਂ ਜੀ, ਆਰਾਮ ਨਾਲ ਠੰਡਾ ਜੀ, ਮੈਂ ਜ਼ਿੰਮੇਵਾਰੀ ਹੈ ਭਾਈ।
ਘਟਦਾ ਤਾਂ ਨਹੀਂ? ਹੱਥ ਮਾਰ ਕੇ ਦਿਖਾ ਬਹਿ ਕੇ ਉਰਲੇ ਪਾਸੇ ਕੇਰਾਂ, ਤਸੱਲੀ ਕਰਾ ਦੇ, ਕਿਉਂਕਿ ਘਰੇਲੂ ਘਰੇਲੂ ਭਰਾਵਾਂ ਨੇ ਚੀਜ਼ ਲੈਣੀ ਹੁੰਦੀ।
ਲਓ ਜੀ, ਜਿਵੇਂ ਮਰਜ਼ੀ ਤਸੱਲੀਆਂ ਕਰੀ ਜਾਓ। ਐ ਥਣ ਵੀ ਵਧੀਆ, ਮੁੱਠੀ ਵਾਲਾ ਥਣ ਆ ਵੀਰੇ, ਕੋਈ ਇਹੀ ਜਿਹੀ ਗੱਲ ਨਹੀਂ ਹੈਗੀ ਵੀ ਥਣ ਉਹ ਹੋਊਗਾ।
ਠੀਕ ਆ ਗੱਲ।
ਜਿਵੇਂ ਮੈਂ ਜ਼ਿੰਮੇਵਾਰੀ ਹੋਊ, ਚਾਹੇ ਅਗਲਾ ਐਂ ਮੰਗਾ ਲੇ।
ਟੈਟ ਫੈਟ ਸ਼ਰਲਾ ਛਿੱਟਾ। ਠੀਕ ਆ ਗੱਲ।
ਹਾਂ ਜੀ, ਦੁੱਧ ਪਾਊਗੀ 18 ਕਿਲੋ ਘੱਟੋ ਘੱਟ ਭਾਈ, 20 ਵੀ ਲੈ ਸਕਦੇ ਆ।
ਕਿੰਨਾ ਕੁ ਦੁੱਧ ਪਾ ਦੂਗੀ ਭੋਲੇ? ਪਾ ਦੂ ਫੈਟ ਵਾਲਾ?
ਆਰਾਮ ਨਾਲ।
ਕਿੰਨੇ ਪੈਸੇ ਦੇ ਦੋ ਦੰਦ ਵੱਛੀ ਦੇ?
ਮੁੱਲ ਤਾਂ ਬਾਈ 80,000 ਰੁਪਇਆ ਕਰੀ ਜਾਂਦੇ ਆਪਾਂ, 75 ਲੈ ਲਾਂਗੇ।
75 ਦੀ ਦੇ ਦਾਂਗੇ।
ਹਾਂਜੀ, ਮਾਣ ਤਾਨ ਕਰਾਂਗੇ।
14 ਕਿਲੋ ਬੌਲੀ, ਬਾਈ ਕਹਿੰਦਾ ਚੌਥੇ ਪੰਜਵੇਂ ਦਿਨ ਹਾਜ਼ਰ ਹੈ, ਮਾਨਤਾਨ ਕਰ ਦਾਂਗੇ। ਨਾਲ ਆ ਗਿਆ ਇਹਦੇ ਮੇਲ ਕਾਫ, ਕੱਦ ਕਾਠ ਵੀ ਚੰਗਾ ਆ ਗਿਆ ਤੇ ਦੋ ਦੰਦ ਆ ਗਈ, ਮੇਨ ਗੱਲ ਆ ਜਿਹੜੀ ਬਾਈ, ਹਨਾ?
ਹਾਂਜੀ ਹਾਂਜੀ
ਤੇ ਹੁਣ ਮਾਰਦੇ ਘਰੀ 2 ਨੰਬਰ ਵਾਲੀ, ਤੇ ਥਣ ਥੁਣ ਬੜੇ ਗਲਾਸਾਂ ਵਰਗੇ ਕੱਢੇ ਆ ਨਾ।
ਹਾਂ, ਥਣ ਸੁਭਾਅ ਦੀ ਇਹ ਠੰਡੀ ਆ, ਨਿਆਣਾ ਪਾ ਕੇ ਚੋਨੇ ਆ, ਚਾਹੇ ਬਗੈਰ ਨਿਆਣੇ ਤੋਂ ਵੀ ਚੋਲਾ, ਕੋਈ ਚੱਕਰ ਨਹੀਂ।
ਕਿਵੇਂ ਆ ਸੁਭਾਅ ਦੀ? ਠੀਕ ਹੈ, ਠੀਕ ਹੈ।
ਤੇ ਮਗਰ ਇਹਦੇ ਬੱਚਾ ਜੀ।
ਹਾਂ, ਇਹ ਦੋਨੇ ਪਿਓਰ ਜਰਸੀ ਜੀ ਆ ਗਏ ਨਾ।
ਹਾਂ, ਇਹ ਪਿਓਰ ਜਰਸੀ ਚ।
ਤੋਰ ਖੋਲ ਕੇ ਸੂਆ ਭੋਲੇ ਦਾ।
ਇਹਦਾ ਸੂਆ ਯਾਰ ਮਾਲਕ ਤਾਂ ਬਾਈ ਮੈਨੂੰ ਪਹਿਲਾਂ ਕਹਿੰਦਾ ਸੀ, ਮੈਨੂੰ ਦੂਜੇ ਲੱਗਦੀ ਆ ਵੀਰੇ।
ਨਹੀਂ, ਪਹਿਲਾਂ ਤਾਂ ਨਹੀਂ ਹੈਗੀ, ਦੇਖ ਜਿੰਨੀ ਕੁ ਗੱਲ ਚੱਲਦੀ ਆ ਨਾ।
ਹਾਂ, ਮੈਨੂੰ ਹਾਂ ਨਹੀਂ, ਮਾਲਕ ਦੀ ਗੱਲ ਕਹਿਣ ਤੇ ਆ ਗਈ।
ਠੀਕ ਆ।
ਆ ਸੂਆ ਸੱਜਣੋ ਜੈਨੂਅਨ ਹੀ ਦੂਜਾ ਹੋਊਗੀ, ਪਹਿਲੇ ਵਾਲਾ ਤਾਂ ਕੋਈ ਲੱਛਣ ਇਹ 'ਚ ਹੈ ਨਹੀਂ। ਤੇ ਬਾਕੀ ਹਾਈਟ ਜਿੱਦਾਂ ਦੀ ਜਰਸੀਆਂ ਦੀ ਆਉਂਦੀ ਆ ਉਦਾਂ ਦੀ ਆ, ਛੋਟੀ ਨਹੀਂ ਬਾਹਲੀ ਕਹਿ ਸਕਦੇ, ਕਿਉਂਕਿ ਜਿਹੜੀ ਅਸਲ ਜਰਸੀ ਆ ਸੱਜਣੋ ਉਹ ਕੱਦ ਬੜਾ ਜ਼ਿਆਦਾ ਵੱਡਾ ਨਹੀਂ ਕਰਦੀ ਹੁੰਦੀ, ਮੀਡੀਅਮ ਮੀਡੀਅਮ 'ਚ ਹੀ ਰਹਿੰਦੀ ਹੈ। ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਆ। ਚਬਾਈ ਦੀ ਕਿਵੇਂ ਭੋਲੇ?
ਚਵਾਈ ਦੀ ਬਿਲਕੁਲ ਟੌਪ ਹੈ ਵੀਰੇ, ਕੋਈ ਸ਼ਰਲਾ।
ਭੋਲੀ।
ਹਾਂ, ਭੋਲੀ।
ਕਿੰਨੇ ਦਿਨ ਦੀ ਸੂਈ ਹੋਗੀ?
ਸੂਈ ਨੂੰ ਅੱਜ ਇਹਨੂੰ ਛੇਵਾਂ ਦਿਨ ਹੈ ਜੀ।
ਕਿੰਨਾ ਦੁੱਧ?
ਇਹਦੇ ਥੱਲੇ 13 ਕਿਲੋ ਦੁੱਧ ਤਿਆਰ ਹੈ ਜੀ ਹੁਣ ਇਸ ਟਾਈਮ।
13 ਲੀਟਰ।
ਹਾਂਜੀ।
ਡੱਬੇ ਮਰਵਾ ਦਾਂਗੇ।
ਮੈਂ ਕਿਹਾ ਮਿਣ ਕੇ ਦੇ ਦਾਂਗੇ ਵੀਰੇ ਆਪਾਂ ਅਗਲੇ ਨੂੰ।
ਟਾਈਮ ਦੋ ਟਾਈਮ।
ਤਿੰਨ ਟਾਈਮ ਚੋਵੇ ਅਗਲਾ ਆਪਣੇ ਘਰੇ।
ਸੁਭਾਅ ਦੀ ਕਿਵੇਂ ਭੋਲੇ?
ਬਿਲਕੁਲ ਠੰਡੀ ਆ ਸੁਭਾਅ ਦੀ, ਜਿਵੇਂ ਮਰਜ਼ੀ।
ਠੰਡੀ, ਗਰਮ ਗੁਰਮ ਤਾਂ ਨਹੀਂ?
ਹਾਂਜੀ। ਨਾ, ਬਿਲਕੁਲ ਨਹੀਂ।
ਇਹ ਇੱਥੋਂ ਮਾਰਦੀ ਗੈਰੀ ਕੈਮਰਾ।
ਇਹ ਇਹ ਚਾਰ ਦੰਦ ਆ ਬਈ ਮੂੰਹ।
ਚਾਰ ਦੰਦ ਆ, ਦੰਦਾਂ 'ਚ ਹੀ ਹੈ ਇਹ ਵੀ ਬੈਠ ਤਕਰੀਬਨ।
ਹਾਂਜੀ। ਹਾਂ
ਇਹ ਆ ਗਈ ਚਾਰ ਦੰਦ ਤੇ ਆਰਡਰ ਕੁਆਲਿਟੀ ਥਣ ਦਾ ਸਾਈਜ਼ ਕਰਾ ਦੀ ਗੈਰੀ ਚੈੱਕ। ਹੱਥੀਂ ਚਵਾਈ ਵਾਲਾ ਥਣ ਲੱਗਿਆ, ਬਾਈ ਕਹਿੰਦਾ ਨਿਆਣਾ ਪਾ ਕੇ ਚੋਣੇ ਆ, ਤੁਸੀਂ ਇਹਨੂੰ ਬਿਨਾਂ ਨਿਆਣੇ ਤੋਂ ਵੀ ਚੋ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਆ ਵੀ ਇਹਨੂੰ ਨਿਆਣੇ ਤੇ ਲਾਉਣੇ ਹੋ ਜਾਂ ਬਿਨਾਂ ਨਿਆਣੇ ਤੋਂ।
ਹਾਂ।
ਇਹ ਆ ਗਈ ਚਾਰ ਦੰਦ, ਨੰਬਰ ਦੂਜਾ, 13 ਲੀਟਰ ਬੋਲਾ ਹਾਜ਼ਰ, ਬੋਲਾ ਮੰਨ ਲਿਓ, ਦੁੱਧ ਮੰਨ ਲਿਓ, 6 ਕੁ ਦਿਨਾਂ ਦਾ ਸੂਆ ਬਾਈ ਕਹਿੰਦਾ, ਕਿਲੋ ਖੰਡ ਵੱਧ ਵੀ ਸਕਦੀ ਆ ਜਾ ਕੇ ਤੁਹਾਡੇ ਕੋਲੇ।
ਹਾਂਜੀ ਹਾਂਜੀ। ਹਾਂ, ਵਧੂਗੀ ਜੀ ਆ ਕੇ। ਜਮੀ ਵੇਟ ਇਹਦੇ।
ਕਿੰਨੇ ਪੈਸੇ ਭੋਲੇ? ਜਮੀ ਜੇਬ 'ਚ ਪਾਉਣ ਵਾਲੇ ਯਾਰ,
ਮੁੱਲ ਤਾਂ 70,000 ਰੁਪਇਆ ਕਰੀ ਜਾਂ, ਇਹਦਾ ਆਪਾਂ 60,000 ਰੁਪਇਆ ਲੈ ਲਾਂਗੇ ਵੀਰੇ, 60,000 ਰੁਪਇਆ ਲੈ ਲਾਂਗੇ।
ਮੁੱਲ ਤਾਂ ਛੱਡ ਦੇ ਜਮੀ ਅੱਜ ਹੈ ਪੂਰਾ 60, ਮਾਫੀ ਕੋਈ ਹੈ ਕਰ ਦਿਆਂਗੇ।
ਹਾਂਜੀ, ਮਾਫੀ ਹੋ ਜੂ ਮੌਕੇ ਤੇ, ਕਰਾਂਗੇ ਮੌਕੇ ਤੇ। ਹਾਂਜੀ, ਕਰਾਂਗੇ ਮੌਕੇ ਤੇ।
ਆਏ ਚੋ ਵੀ ਯਾਰ ਭੋਲਾ ਬੰਦਾ ਹੈ, ਨਹੀਂ ਗੱਲ ਨਹੀਂ, ਦਿਲਦਾਰ ਬੰਦਾ, ਮਾਫੀ ਭੋਲਾ ਕਹਿੰਦਾ ਇਹ ਚੋਂ ਵੀ ਕਰ ਦਾਂਗੇ।
ਹਾਂ, ਕਰਾਂਗੇ ਬਾਈ।
ਇਹ ਚਾਰ ਦੰਦ ਆ ਗਈ, ਸੂਆ ਦੂਜਾ।
ਹਾਂਜੀ।
ਤੇ ਹੁਣ ਗਰੀ 3 ਨੰਬਰ ਵਾਲੀ ਜਰਸੀ ਤੇ ਮਾਰਦੇ ਯਾਰ, ਜਿੱਡਾ ਕਿ ਨਾ ਸੱਜਣੋਂ ਪਿਓਰ ਜਰਸੀ ਦਾ ਕੱਦ ਹੁੰਦਾ ਨਾ, ਉਹ ਗੱਲਬਾਤ ਹੀ ਆ। ਲੰਬਾਈ ਆ ਗਈ ਫੁੱਲ ਤੇ ਹਾਈਟ ਆ ਗਈ ਜਿੱਦਾਂ ਦੀ ਆਪਾਂ ਕਹਿ ਲਈਏ ਪਿਓਰ ਜਰਸੀ ਨੂੰ ਲੱਗੀ ਹੁੰਦੀ ਆ, ਉਦਾਂ ਦੀ ਹਾਈਟ ਆ ਗਈ, ਲੰਬੀ ਫੁੱਲ, ਥਣ ਦਾ ਸਾਈਜ਼ ਬਹੁਤ ਕਮਾਲ ਦਾ ਤੇ ਵਜੂਦ ਵਾਲੀ ਆ। ਧੋਰ ਪੋਲੇ ਖੋਲ ਕੇ। ਸੂਆ ਕਿਹੜਾ ਸੂੰਦੀ ਆ?
ਸੂਆ ਦੂਜਾ ਜੀ ਇਹਦਾ।
ਦੰਦ ਇਹਦੇ
ਦੰਦ ਇਹ ਚਾਰ ਦੰਦ ਆ ਜੀ।
ਚਾਰ, ਉਹੀ ਨਾ ਕਹੀ ਜਾਈ ਕਿਤੇ,
ਹਾਂਜੀ। ਬਾਈ ਪੱਟ ਕੇ ਦੇਖ ਲਾਂਗੇ, ਹੋਰ ਦਾ ਪੱਟ ਕੇ ਦੇਖ ਲੈ।
ਐ ਕਰਾ ਦਾਂਗੇ ਤਸੱਲੀ, ਕਿਤੇ ਭਰਾ ਕਹਿਣ ਵੀ ਭੋਲਾ ਹਰੇਕ ਨੂੰ ਚਾਰ ਦੰਦ ਕਹਿੰਦਾ।
ਹਾਂਜੀ ਹਾਂਜੀ, ਬਿਲਕੁਲ। ਨਹੀਂ ਨਹੀਂ, ਐ ਤਾਂ ਕਿਉਂ ਬਾਈ ਜੀ।
ਐ ਇਹਨੂੰ ਲੈ ਕੇ ਜਾ, ਇਹਨੂੰ ਭੋਲਿਆ, ਇਹਨੂੰ ਤੋਰ ਯਾਰ ਲੰਬੀ ਜੀ, ਐ ਇਹਨੂੰ ਤੋਰ, ਉਹ ਛੋਟੇ ਗੇਟ ਕੰਨੀ ਨੂੰ ਲੰਬੀ ਜੀ ਤੋਰ ਦੇ।
ਅੱਛਾ, ਆ ਜਾ ਪੁੱਤੋ ਆ ਔਰਾਂ
ਇੱਥੋਂ ਪਛਾਣ ਤੋਂ ਦਿਖਾਈ ਗਰੀ ਤੁਰਦੀ ਦਾ ਲੇਵਾ ਲੂਵਾ ਕਰਾ ਦੀ ਚੈੱਕ। ਇਹ ਇੱਥੋਂ ਪਿਓਰ ਜਰਸੀ ਆ ਗਈ, ਵਜਨ ਵਾਲੀ ਆ ਗਈ, ਪੰਜਾਬ ਵਾਲੀ ਕਹਿੰਦੇ ਨੇ ਬਾਈ ਜਿਹਨੂੰ।
ਹਾਲੀ।
ਲੇਵੇ ਦਾ ਤਾਂ ਉਹੀ ਗੱਲ ਆ, ਭੂੰਗ ਵਾਲਾ ਕੰਮ ਹੀ ਲਾ ਦੂ, ਕਮਾਲਾ ਭੋਲੇ ਇੱਥੋਂ ਭੂੰਗ ਲੇਵੇ ਦਾ ਲਾ ਦੂਗੀ। ਜਾਨ ਵੀ ਫੁੱਲ ਆ, ਲੰਬੀ ਵੀ ਫੁੱਲ, ਹਾਥੀ 'ਚ ਮੇਰਾ ਖਿਆਲ ਆ ਵੀ ਮਸੀਂ ਆਊਗੀ,
ਹਾਂਜੀ, ਇਹ ਹਾਥੀ 'ਚ ਕੱਲੀ ਆਈ ਹੈ ਚੜ ਕੇ ਜੀ।
ਪੂਰੀ ਪੂਰੀ ਇਹ ਆਊਗੀ ਹਾਥੀ 'ਚ, ਲੰਬੀ ਲੰਬੀ ਬਹੁਤ ਹੈਗੀ ਤੇ ਵਜੂਦ ਆ। ਤੇ ਇਹਦਾ ਢਾਂਚਾ ਜਿਹੜਾ ਸਟਰਕਚਰ ਆ ਯਾਰ, ਉਹ ਦੱਸਦਾ ਵੀ ਹਾਂ ਵਾਕਈ ਪੰਜਾਬ ਵਾਲੀ ਜਰਸੀ ਆ। ਕਈ ਭਰਾ ਕਹਿੰਦੇ ਹੁੰਦੇ ਆ ਵੀ ਹਿਮਾਚਲ ਵਾਲੀ ਇਦਾਂ ਉਦਾਂ, ਉਹ ਸੀਨ ਨਹੀਂ। ਤੇ ਆਹ ਚੀਜ਼ ਦੀ ਨਾ ਚੜਾਈ ਦਿਖਾ ਦੇ ਇਹਦੀ, ਇਹ ਚੀਜ਼ ਦੀ ਚੜਾਈ ਤੇ ਗਰੀ ਆਹ ਚੀਜ਼ਾਂ ਦਾ ਗੈਪ ਚੈੱਕ ਕਰਾ ਦੀ ਯਾਰ, ਆਹ ਚੀਜ਼ ਤੋਂ ਆਹ ਚੀਜ਼ ਦਾ ਇਹਦਾ ਗੈਪ ਕਿੰਨਾ ਆ ਗਿਆ।
ਠੰਡੀ ਸੀਲ ਬਹੁਤ ਹੈ।
ਇਹ ਦੁੱਧ ਵਾਲੇ ਫੀਚਰ ਹੀ ਹੁੰਦੇ ਆ ਸੱਜਣੋ। ਤੇ ਬਾਕੀ ਸੁਭਾਅ ਦੀ ਬਾਈ ਕਹਿੰਦਾ ਠੰਡੀ ਆ ਤੇ ਬਾਨਾ ਬੁੰਨਾ ਬਹੁਤ ਆ ਬੱਚੀ ਨੇ। ਇੱਥੋਂ ਕਰਾ ਦੀ ਚੈੱਕ ਇਹਦਾ ਲੇਵਾ, ਇਹ ਇੱਥੋਂ ਗਾਂ ਵਾਲੇ ਬੰਨੇ ਵੀ ਰੱਖਦੀ ਆ ਤੇ ਪਛਾਂ ਵਾਲੇ ਬੰਨੇ ਵੀ ਬਿਨਾਂ ਸ਼ੱਕ, ਇਹ ਐਂ ਬਣਾ ਦੂ।
ਅੱਗੇ ਪਿੱਛੇ ਦਾ ਆਰਡਰ ਆ, ਇਹ ਇੱਥੋਂ ਦਿਖਾ ਦੀ ਗਰੀ, ਇੱਥੋਂ ਵੀ ਜਿਹੜੀ ਆਹ ਝੋਲ ਪਈ ਆ। ਤੇ ਸੁਭਾਅ ਦੀ ਬਾਈ ਕਹਿੰਦਾ ਨਰਮ ਆ ਗਈ, ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ, ਜਮਾ ਠੰਡੀ ਸੀਲ
ਪੂਰੀ ਠੰਡੀ ਆ ਜੀ, ਹਲ ਤਾਂ ਬੂੰਦਾ ਮਾਰਦੀ ਆ ਮਖਿਆਲ ਵੀਰੇ, ਹਾਂ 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 ਜੀ।
ਅਜੇ ਤਾਂ ਜਮੀ ਪੋਜੀਸ਼ਨ ਟਾਈਟ ਆ। ਕਿੰਨੇ ਦਿਨ ਕੱਢੂ ਭੋਲੇ ਇਹ?
ਇਹਦੇ ਬਾਈ 28 ਤਰੀਕ ਨੂੰ ਦਿਨ ਪੂਰੇ ਨੇ।
28 ਨੂੰ।
ਹਾਂ, ਉੱਪਰ 5 ਦਿਨ ਲੈ ਜੇ, 7 ਦਿਨ ਲੈ ਜੇ।
ਅੱਜ 21 ਤਰੀਕ ਹੋ ਗਈ, ਹਫਤਾ ਪੈਂਡਿੰਗ ਆ। ਕਿੰਨੇ ਦੁੱਧ ਦੀ ਰਿਪੋਰਟ ਹੈ ਇਹਦੀ ਜਮਾ ਜੈਨੂਅਨ?
ਹਾਂ, ਹਫਤਾ ਪਿਆ। ਦੁੱਧ ਮਾਲਕਾਂ ਨੇ 23-24 ਕਿਲੋ ਚੋ ਲਿਆ ਜੀ ਇਹਦਾ।
ਠੀਕ ਆ ਗੱਲ।
ਠੀਕ ਆ ਜੀ, 30-28 ਕਿਲੋ ਦੀ ਰਿਪੋਰਟ ਹੈ ਜੀ।
ਤੇ ਜਿੱਦਾਂ ਦੀ ਯਾਰ ਇਹਦੀ ਕੁਆਲਿਟੀ ਆ ਗਈ ਹਨਾ, ਲੇਵਾ ਗਾਂ ਨੂੰ ਵੀ ਰੱਖੂਗੀ ਧੁੰਨ ਤੱਕ ਤੇ ਪਛਾਣ ਨੂੰ ਲਾ ਦੂ ਸੱਜਣੋਂ ਸ਼ੂ ਤੱਕ, ਇੱਥੇ ਤੱਕ।
ਹਾਂਜੀ ਹਾਂ ਜੀ,
ਤੇ ਸੁਭਾਅ ਦੀ ਨਿੱਘੀ ਬਿਲਕੁਲ ਆ।
ਹਾਂ ਬਿਲਕੁਲ ਠੰਡੀ ਹੈ ਜੀ।
ਕਿੰਨੇ ਪੈਸੇ ਲਵੇਂਗਾ ਇਹਦੇ ਅੱਜ?
ਮੁੱਲ ਜੀ 1,15,000 ਰੁਪਇਆ ਕਰੀ ਜਾਣਾ, ਆਪਾਂ 1,05,000 ਲੈ ਲਾਂਗੇ ਜੀ ਵੱਛੀ ਦਾ।
ਅੱਜ ਕਿੰਨੇ ਲੈ ਲੇਗਾ? ਅੱਜ ਬਾਈ ਕਹਿੰਦਾ ਆ ਵੱਛੀ ਦਾ 1,05,000 ਅੱਜ ਲੈ ਲਾਂਗੇ, ਤਿਆਰੀ ਵਾਲਾ ਮੁੱਲ ਹੋ ਜੂ ਸੱਜਣੋਂ ਉਦਾਂ ਦਾ।
ਉਹ ਹਾਂਜੀ
ਜੇ ਵੱਛੀ ਬਾਈ ਚਾਂਸ ਖੜਦੀ ਆ, ਖੜਨ ਵਾਲਾ ਵੈਸੇ ਇਹਦਾ ਹੈ ਨਹੀਂ ਕੰਮ ਕੋਈ।
ਹਾਂਜੀ, ਖੜਨ ਵਾਲਾ ਨਹੀਂ ਹੈਗਾ ਬੱਚੀ।
1.5 ਦੀ ਬਾਈ ਕਹਿੰਦਾ ਦੇ ਦਾਂਗੇ, ਜੇ ਭੋਲੇ ਕਿਸੇ ਨੇ ਯਾਰ ਤਿੰਨ ਹੀ ਲੈਣੀਆਂ ਹੋਈਆਂ ਹੈ ਕਰ ਦਾਂਗੇ ਮਨ ਖੁਸ਼ ਆ।
ਆਪਾਂ ਕਰਾਂਗੇ ਮਾਨਤਾਨ ਬਾਈ, ਕਰਾਂਗੇ ਮਾਨਤਾਨ। ਹਾਂਜੀ ਹਾਂਜੀ, ਵਧੀਆ ਕਰਾਂਗੇ, ਇਹੀ ਜੀ ਗੱਲ ਨਹੀਂ।
ਬੋਲ ਨੰਬਰ ਤੇਰਾ ਫਿਰ।
ਨੰਬਰ ਜੀ 81460 ਜੀ, 32847 ਹੈ ਜੀ, 32847 ਹੈ।
ਹਾਂਜੀ, 81460 32847 ਬਾਈ ਦਾ ਨੰਬਰ ਆ।
ਹਾਂ ਹੋਰ ਇਹ ਬਸ ਹੁਣੀ ਆਈ ਆ ਆਪਣੇ ਲਵੇ ਵੀਰੇ, ਆਈ ਨੂੰ 10-20 ਮਿੰਟ ਹੋਏ ਸੀਗੇ ਇਹਨੂੰ।
ਉਰਲੇ ਬੰਨੇ ਲਿਆ ਕੈਮਰਾ। ਠੀਕ ਆ ਗੱਲ। ਹਾਂ, ਇਹ ਆਇਰਸ਼ਾਇਰ ਕ੍ਰਾਸ ਹੀ ਆ ਗਈ ਨਾ।
ਇਹ ਆਇਰਸ਼ਾਇਰ ਕ੍ਰਾਸ ਹੈ ਜਰਸੀ ਨਾਲ ਵੀਰੇ।
ਠੀਕ ਆ ਗੱਲ।
ਹਾਂ, ਸੂਆ ਇਹਦਾ ਦੂਜਾ।
ਸੂਆ ਦੂਜਾ ਸੂਆ, ਇਹ ਤਾਂ ਨਹੀਂ ਦੰਦਾਂ 'ਚ ਦੇਖੀ?
ਹਾਂਜੀ, ਇਹ ਦੰਦਾਂ 'ਚ 4 ਹੈ ਜੀ, ਇਹ ਵੀ 4 ਹੈ ਜੀ।
ਇਹ ਵੀ ਚਾਰ ਆ, ਉਹ ਹੈਗੀਆਂ ਵੀ ਨੇ ਚਾਰ ਚਾਰ ਹੈਂ।
ਬਾਈ ਪੱਟ ਕੇ ਦਿਖਾਵਾਂਗੇ GuRi, ਪੱਟ ਕੇ ਦਿਖਾਵਾਂਗੇ, ਇਹੀ ਜੀ ਕੀ ਗੱਲ।
ਕਿਤੇ ਮਹਾਂ ਭੋਲਾ ਉਹੀ ਚਾਰ ਚਾਰ ਹੀ ਕਹੀ ਜਾਂਦਾ ਹੋਵੇ, ਨਾ ਹੀ ਹੋਣ ਮਗਰੋਂ ਕੰਮ ਲਾਂਬੇ ਵਾਲਾ ਹੋ ਜੇ।
ਨਹੀਂ ਨਹੀਂ, ਐ ਨਾਲ ਇਹਦੇ ਮਗਰ ਬੱਚਾ ਉਹ।
ਅੱਛਾ, ਕਿੰਨੇ ਕੁ ਦਿਨ ਦਾ ਸੂਆ ਹੋਊ ਇਹਦਾ?
ਹਾਂਜੀ, ਸੂਆ ਹੈਗਾ ਇਹਦਾ 14 ਦਿਨਾਂ ਦਾ ਜੀ, ਦੁੱਧ 15 ਕਿਲੋ ਹਾਜ਼ਰ ਹੈ ਜੀ, ਬਿਲਕੁਲ ਹਾਜ਼ਰ ਆ।
14-15 ਦਾ। ਕਿੰਨਾ ਤਿਆਰ? ਵਜੂਦ ਚੰਗਾ, ਹਾਈਟ ਮੀਡੀਅਮ ਆ ਹਨਾ।
ਹਾਂ, ਹਲੇ ਚੋਈ ਹੋਈ ਆ ਵੀਰੇ ਤੜਕੇ GuRi, ਇਹ ਆਪਣੇ ਲਵੇ ਹੁਣੀ ਆਈ ਆ, ਚੋਈ ਹੋਈ ਆ।
ਠੀਕ ਆ ਗੱਲ। ਇਧਰੋਂ ਦਿਖਾ ਦੀ ਗਰੀ, ਲੰਬਾਈ ਲੰਬੂਈ ਕਰਾ ਦੀ, ਬੈਠ ਦੀ ਚੈੱਕ ਸਾਰੀ ਦਿਖਾ ਦੀ। ਤੇ ਕਿੰਨੇ ਪੈਸੇ ਭੋਲੇ ਇਹਦੇ ਫਿਰ?
ਮੁੱਲ ਤਾਂ ਬਾਈ ਇਹਦਾ 75,000 ਰੁਪਇਆ ਕਰੀ ਜਾਣਾ, ਠੀਕ ਆ ਨੀ, 70,000 ਆਪਾਂ ਲੈ ਲਾਂਗੇ ਵੱਛੀ ਦਾ, ਛੱਡਾਂਗੇ।
ਕਿੰਨੇ ਦੇ ਛੱਡ ਦਾਂਗੇ? 70 ਚੋਂ ਕੁਛ ਹੈ?
ਹਾਂ, ਕਰਾਂਗੇ ਮਾਨਤਾਨ ਬਾਈ, ਕੋਈ ਗੱਲ ਨਹੀਂ।
ਬੋਲ ਨੰਬਰ ਤੇਰਾ ਫਿਰ, ਨੰਬਰ ਬੋਲ ਦੇ।
ਨੰਬਰ 81460 32847 ਜੀ,
ਹਾਂਜੀ, 81460 32847 ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ।
32847। ਹਾਂ ਜੀ, ਹਾਂ, ਮਗਰ ਬੱਚਾ ਜੀ ਇਹਦੇ।
ਧੰਨਵਾਦ ਜੀ।